ਪੰਜਾਬ ਸਰਕਾਰ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਸਰਕਾਰੀ ਗਊਸ਼ਾਲਾ ਬਣਾਈਆਂ ਗਈਆਂ ਹੈ। ਪਟਿਆਲਾ ਜ਼ਿਲ੍ਹੇ ਦੀ ਸਰਕਾਰੀ ਗਊਸ਼ਾਲਾ ਪਿੰਡ ਗਾਜ਼ੀਪੁਰ ਵਿਖੇ ਪੰਜਾਬ ਗਊ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਕੁਮਾਰ ਸਿੰਗਲਾ ਪਹੁੰਚੇ। ਚੇਅਰਮੈਨ ਪੰਜਾਬ ਗਊ ਕਮਿਸ਼ਨ ਅਸ਼ੋਕ ਸਿੰਗਲਾ ਜੀ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਕਿ ਸਰਕਾਰੀ ਗਊਸ਼ਾਲਾ ਪੰਜਾਬ ਦੇ ਵਿੱਚ 20 ਹੈ। ਹਰ ਜ਼ਿਲ੍ਹੇ ਦੇ ਵਿੱਚ ਇਹ ਸਰਕਾਰੀ ਗਊਸ਼ਾਲਾ ਬਣਾਈਆਂ ਗਈਆਂ ਹਨ ਤਾਂ ਕਿ ਸੜਕਾਂ ਦੇ ਉੱਤੇ ਜਿਹੜੇ ਪਸ਼ੂ ਘੁੰਮਦੇ ਹਨ, ਉਹਦੇ ਨਾਲ ਹਾਦਸੇ ਹੁੰਦੇ ਹੈ, ਉਹ ਵੀ ਰੁਕ ਸਕਣ ਔਰ ਇਨ ਜਾਨਵਰਾਂ ਦੇ ਦੇਖਭਾਲ ਦੇ ਲਈ ਸਰਕਾਰ ਵੱਲੋਂ ਇੱਕ ਵੱਖਰਾ ਵਿਭਾਗ ਵੀ ਬਣਾਇਆ ਗਿਆ ਹੈ। ਲੇਕਿਨ ਜਿਹੜਾ ਸਰਕਾਰੀ ਪੈਸਾ ਗਊ ਟੈਕਸ ਕੱਟਦਾ ਹੈ, ਉਹ ਸਰਕਾਰੀ ਗਊਸ਼ਾਲਾ ਨੂੰ ਨਹੀਂ ਮਿਲਦਾ। ਉਸ ਕਰਕੇ ਕਈ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਸਰਕਾਰੀ ਗਊਸ਼ਾਲਾ ਦੇ ਜਿਹੜੇ ਅਧਿਕਾਰੀ ਹੈ, ਮੁਲਾਜ਼ਮ ਹੈ, ਉਹਨਾਂ ਨੂੰ ਉਠਾਉਣਾ ਪੈਂਦਾ ਹੈ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਉਹ ਜਿਹੜੇ ਵੱਖ-ਵੱਖ ਮਹਿਕਮਾ ਵੱਲੋਂ ਜੋ ਗਊ ਟੈਕਸ ਹੈ, ਉਹ ਜਲਦੀ ਇਨ ਸਰਕਾਰੀ ਗਊਸ਼ਾਲਾ 'ਚ ਭੇਜਿਆ ਜਾਵੇਗਾ ਔਰ ਇਹ ਪਸ਼ੂ ਧਨ ਦੀ ਦੇਖਭਾਲ ਵੀ ਚੰਗੇ ਢੰਗ ਨਾਲ ਹੋ ਸਕੇਗੀ। ਚੇਅਰਮੈਨ ਸਾਹਿਬ, ਸਰਕਾਰ ਵੱਲੋਂ ਤੁਸੀਂ ਚੇਅਰਮੈਨ ਹੋ, ਵਿਜ਼ਿਟ ਕਰ ਰਹੇ ਹੋ ਇਸ ਗਊਸ਼ਾਲਾ ਕੀ। ਇਸ ਗਊਸ਼ਾਲਾ ਦਾ ਕੰਮ ਬਹੁਤ ਵਧੀਆ ਅਸੀਂ ਵੀ ਦੇਖ ਰਹੇ ਹਾਂ ਲੰਬੇ ਸਮੇਂ ਤੋਂ, ਪਰ ਥੋੜੀ ਸੀ ਸਮੱਸਿਆ ਇੱਥੇ ਆ ਰਹੀ ਹੈ ਵੀ ਜਿਹੜਾ ਪੈਸਾ ਸਰਕਾਰ ਵੱਲੋਂ ਆਉਣਾ ਚਾਹੀਦਾ, ਫੰਡ ਆਉਣੇ ਚਾਹੀਦੇ ਹੈ, ਜਿਹੜੇ ਕੱਟਦੇ ਆ ਪੈਸੇ ਗਊ ਟੈਕਸ ਤੇ, ਉਹ ਇੱਥੇ ਨਹੀਂ ਮਿਲ ਰਿਹਾ। 3.5 ਕਰੋੜ ਰੁਪਏ ਦੇ ਕਰੀਬ ਤੋਂ ਉਧਾਰ ਲੈ ਕੇ ਕੰਮ ਚਲਾ ਰਹੇ ਬਾਜ਼ਾਰ ਦੇ ਵਿੱਚ। ਤਾਂ ਇਸ ਦੇ ਲਈ ਮੰਨ ਲਓ ਕੀ ਤੁਸੀਂ ਪ੍ਰਯਾਸ ਕਰੋਗੇ, ਅੱਜ ਆਏ ਹੋ?
ਅੱਜ ਸਾਡਾ ਆਉਣ ਦਾ ਮਕਸਦ ਇਹੀ ਹੈ ਵੀ ਸਾਨੂੰ ਕਾਫੀ ਵਾਰੀ ਫੋਨ ਆਏ ਨੇ ਵੀ ਸਾਡੇ ਫੰਡ ਨਹੀਂ ਮਿਲ ਰਹੇ, ਵੀ ਸਾਡੇ ਫੰਡ ਬਕਾਇਆ ਪਏ ਨੇ। ਇਸੇ ਕਰਕੇ ਅੱਜ ਪਹਿਲਾਂ ਉਰੇ ਆਏ ਆ, ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਮਿਲਦੇ ਆ, ਪੁੱਛਦੇ ਆ ਕਿੰਨੇ ਕੁ ਫੰਡ ਪਏ ਨੇ, ਕੀ ਦਿੱਕਤ ਹੈ, ਕਿਉਂ ਨਹੀਂ ਮਿਲ ਰਹੇ। ਦੇਖੋ, ਫੰਡ ਤਾਂ ਦੇਣੇ ਸਾਡਾ ਫਰਜ਼ ਬਣਦਾ ਹੈਗਾ। ਜਦੋਂ ਅਸੀਂ ਸਰਕਾਰ ਨੇ ਗਊਸ਼ਾਲਾ ਖੋਲ੍ਹੀ ਹੈ ਤਾਂ ਇਹਨਾਂ ਦਾ ਅਸੀਂ ਧੰਨਵਾਦ ਨਾਲ ਇਹ ਵੀ ਕਰਦੇ ਹਾਂ ਵੀ ਜਿਹੜੇ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ ਨੇ, ਉਹ ਸਹਿਯੋਗ ਕਰਦੀਆਂ, ਉਹਨਾਂ ਦਾ ਧੰਨਵਾਦ ਹੈ। ਬਾਕੀ ਸਰਕਾਰ ਕਨੀ ਜੋ ਫੰਡ ਬਕਾਇਆ ਪਏ ਨੇ, ਉਹਨਾਂ ਬਾਰੇ ਅਸੀਂ ਗੱਲ ਕਰਨ ਵਾਸਤੇ ਆਏ ਹਾਂ ਅੱਜ, ਤੇ ਇਹਨਾਂ ਨੂੰ ਪੁੱਛ ਕੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਡੀਸੀ ਸਾਹਿਬ ਨਾਲ ਕੀ ਦਿੱਕਤ ਹੈ।
ਕਿੰਨੀ ਗਊਸ਼ਾਲਾ ਪੰਜਾਬ ਦੇ ਵਿੱਚ ਹੈ ਜਿਹੜੀ ਤੁਸੀਂ ਅਬ ਤੱਕ ਵਿਜ਼ਿਟ ਕਰ ਚੁੱਕੇ ਹੋ?
ਪੰਜਾਬ ਸਾਡੇ ਸਰਕਾਰੀ 20 ਗਊਸ਼ਾਲਾ ਤਕਰੀਬਨ ਮੈਂ ਸਾਰੇ ਜਾ ਆਏ ਆ, ਪਰ ਉਰੇ ਹਾਲਾਤ ਵਧੀਆ ਲੱਗੇ ਨੇ, ਬਹੁਤ ਵਧੀਆ ਨੇ, ਵਧੀਆ ਮੁੰਡੇ ਕੰਮ ਕਰ ਰਹੇ ਨੇ। ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਤੇ ਸਮਾਜ ਸੇਵੀ ਸੰਸਥਾ ਲੱਗੀਆਂ, ਐਸਡੀਐਮ ਸਾਹਿਬ ਲੱਗੇ ਹੋਏ ਨੇ ਪੂਰੀ ਤਰ੍ਹਾਂ। ਜਿੰਨੀ ਇਹਨਾਂ ਨੂੰ ਜਾਣਕਾਰੀ ਹੈਗੀ ਆ, ਮੇਰੇ ਖਿਆਲ ਕਿਤੇ ਵੀ ਨਹੀਂ ਸੀ ਇਸ ਤਰ੍ਹਾਂ ਦੀ।
ਸਿੰਗਲਾ ਸਾਹਿਬ, ਇੱਥੇ ਪਸ਼ੂ ਧਨ ਜਿਹੜਾ ਹੈ ਕਰੀਬ 1700 1600 ਕੇ ਆਸ-ਪਾਸ ਹੈ, ਪਰ ਕੰਮ ਕਰਨ ਵਾਲੇ ਵਰਕਰ ਸਿਰਫ 9 ਹੀ ਹੈ। ਉਹਦੇ ਨਾਲ ਮਤਲਬ ਤੁਸੀਂ ਇਸ ਦੇ ਲਈ
ਉਹ ਦੇਖੋ, ਹੁਣ ਇਹਨਾਂ ਨੇ ਸਾਨੂੰ ਦੱਸਿਆ ਵੀ 9 ਨੇ, ਤਾਂ ਹੁਣੀ ਅਸੀਂ ਡੀਸੀ ਸਾਹਿਬ ਨਾਲ ਇਹੀ ਗੱਲ ਕਰਾਂਗੇ ਨਾ, ਇਹਨੂੰ ਵਰਕਰ ਹੋਰ ਦਿਓ।
ਹਾਂਜੀ।
ਸਾਡੇ ਆਉਣ ਦਾ ਮਕਸਦ ਇਹੀ ਹੈ ਵੀ ਇਹਨੂੰ ਦੇਖ ਕੇ ਸੁਣ ਕੇ ਸਾਰੀ ਗੱਲਬਾਤ ਡੀਸੀ ਸਾਹਿਬ ਨਾਲ ਕਰਦੇ ਹਾਂ, ਕਿੱਥੇ ਕਮੀ ਹੈ, ਕਿੱਥੇ ਉਹ ਹੈ, ਤਾਂ ਉਹ ਦੂਰ ਕਰਾਵਾਂਗੇ।
ਸਿੰਗਲਾ ਸਾਹਿਬ, ਇਸ ਟਾਈਮ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਤੁਸੀਂ ਦੇਖ ਵੀ ਰਹੇ ਹੋ, ਜਿਹੜੀ ਤਰਪਾਲਾਂ ਹੈ ਔਰ ਨਈ ਤਰਪਾਲ ਇਸ ਟਾਈਮ ਲੱਗਣ ਦੀ ਜ਼ਰੂਰਤ ਹੈ ਵੀ ਤਾਂ ਕਿ ਠੰਡੀ ਹਵਾ।
ਬਿਲਕੁਲ ਜ਼ਰੂਰਤ ਹੈ। ਸਾਰੀਆਂ ਗੱਲਾਂ ਬਾਰੇ ਸਾਰੀਆਂ ਦੇਖ ਕੇ ਤਾਂ ਹੀ ਉਸ ਤੋਂ ਬਾਅਦ ਗੱਲ ਕਰਾਂਗੇ ਨਾ।
ਠੀਕ ਹੈ।
ਡੀਸੀ ਸਾਹਿਬ ਨਾਲ।
ਸਭ ਤੋਂ ਪਹਿਲਾਂ ਸਾਰੇ ਗਊ ਭਗਤਾਂ ਨੂੰ ਜੈ ਗਊ ਮਾਤਾ ਦੀ। ਤਾਂ ਇੱਥੇ ਜੀ 1650 1700 ਦੇ ਜਿਹੜੇ ਹੈਗੇ ਨੇ ਗਊਵੰਸ਼ ਤੇ ਨੰਦੀ ਬੈਲ ਨੇ ਜੀ ਗਾਜੀਪੁਰ ਗਊਸ਼ਾਲਾ ਜੀ। ਇੱਥੇ ਕਰੀਬ 21-22 ਕਿੱਲਿਆਂ ਦੇ ਵਿੱਚ ਇਹ ਗਾਜੀਪੁਰ ਗਊਸ਼ਾਲਾ ਬਣੀ ਹੋਈ ਹੈ, ਜਿਹਦੇ ਵਿੱਚ 8 ਸ਼ੈੱਡ ਬਣੇ ਹੋਏ ਨੇ।
ਤੇ ਇਹ ਸਾਡੇ ਕੋਲੇ 8-10 ਕਿੱਲੇ ਜ਼ਮੀਨ ਦੇ ਉਪਜਾਊ ਨੇ। ਉਹਦੇ ਵਿੱਚ ਸਾਨੂੰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ, ਸਭ ਤੋਂ ਵੱਡੀ ਪ੍ਰੋਬਲਮ ਲੇਬਰ ਦੀ ਹੈ। ਇੱਥੇ ਸਾਡੇ ਕੋਲ 9 ਬੰਦੇ ਲੇਬਰ ਦੇ ਨੇ, ਜਿਹੜਾ ਇੱਕ ਬੰਦਾ ਛੁੱਟੀ ਰਹਿੰਦਾ ਹਰ ਟਾਈਮ, ਕਿਉਂਕਿ ਇੱਕ ਜਿਹੜੀ ਰਾਤ ਨੂੰ ਡਿਊਟੀ ਹੁੰਦੀ ਹੈ ਉਹ 2 ਦਿਨ ਛੁੱਟੀ ਕਰ ਜਾਂਦਾ ਹੈ। 8 ਸ਼ੈੱਡਾਂ ਦੇ ਵਿੱਚ ਘੱਟੋ ਘੱਟ ਇੱਕ ਸ਼ੈੱਡ ਦੇ ਵਿੱਚ 4 ਜਾਂ 5 ਬੰਦੇ ਚਾਹੀਦੇ ਨੇ। ਸਾਨੂੰ ਇੱਥੇ ਘੱਟੋ ਘੱਟ 40, 35 ਤੋਂ 40 ਬੰਦੇ ਚਾਹੀਦੇ ਜਿਹੜੇ ਤੇ ਗਊਆਂ ਵਾਸਤੇ ਕੱਖ ਵੀ ਪਾਉਣ, ਹਰਾ ਚਾਰਾ ਪਾਉਣ, ਪਾਣੀ ਪਾਉਣ, ਸਫਾਈ ਵਾਸਤੇ। ਇੱਥੇ ਲੇਬਰ ਦੀ ਬਹੁਤ ਵੱਡੀ ਘਾਟ ਹੈ। ਇਹਦੇ ਨਾਲ ਨਾਲ ਇੱਥੇ ਫੰਡ ਦੀ ਬਹੁਤ ਵੱਡੀ ਘਾਟ ਹੈ, ਜਿਹੜਾ ਕਿ ਅਸੀਂ ਅੱਜ ਦੇ ਟਾਈਮ ਵਿੱਚ ਲਗਭਗ 3 ਤੋਂ 3.5 ਕਰੋੜ ਰੁਪਈਆ ਗਾਜ਼ੀਪੁਰ ਗਊਸ਼ਾਲਾ ਨੂੰ ਦੇਣਾ, ਜਿਹੜੇ ਕਿ ਸਾਡੇ ਵਾਈਂਡਰ ਨੇ ਕਦੋਂ ਹਰਾ ਚਾਰਾ ਤੂੜੀ ਆਉਂਦੀ ਹੈ, ਉਹਨੇ ਸਾਡੀ ਪੇਮੈਂਟ ਬਹੁਤ ਖੜ੍ਹੀ ਹੈ। ਉਹਨਾਂ ਨੇ ਇੱਕ ਵਾਰ ਲਿਖ ਕੇ ਵੀ ਦਿੱਤਾ ਸੀਗਾ ਵੀ ਅਸੀਂ ਇੱਕ ਸਾਲ ਬਾਅਦ, ਇੱਕ ਮਹੀਨੇ ਬਾਅਦ ਅਸੀਂ ਮਹੀਨਾ ਇੱਕ ਰਿਮਾਈਂਡਰ ਪਾਉਣਾ ਪੈਂਦਾ ਵੀ ਮਹੀਨੇ ਬਾਅਦ ਅਸੀਂ ਮਾਲ ਨਹੀਂ ਦੇਣਾ। ਚਲੋ ਅਸੀਂ ਹੱਥ ਪੈਰ ਜੋੜ ਕੇ ਉਹਨਾਂ ਵੈਂਡਰਾਂ ਤੋਂ ਕਹਿ ਕਹਾ ਕੇ ਅਸੀਂ ਉਹਨਾਂ ਤੋਂ ਮਾਲ ਜਿਹੜਾ ਹੈਗਾ ਪੱਠੇ ਹਰਾ ਚਾਰਾ ਰੈਗੂਲਰ ਚਾਲੂ ਕਰਵਾਇਆ, ਕਹਿ ਕਹਾ ਕੇ ਵੀ ਚਲੋ ਕੋਈ ਗੱਲ ਨਹੀਂ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਇੱਥੇ ਫੰਡ ਮੁਹੱਈਆ ਕਰਾਉਣ। ਚਲੋ SDM ਸਾਹਿਬ ਨੇ ਸਾਡੀ ਪਰਸੋਂ ਉੱਥੇ ਇੱਕ ਵਿਜ਼ਿਟ ਹੋਈ ਸੀ ਪਹਿਲਾਂ, SDM ਸਾਹਿਬ ਨੇ ਸਖਤ ਨਿਰਦੇਸ਼ ਕੀਤੇ ਸੀ। ਇਹਨਾਂ ਨੇ ਨਵੀਆਂ ਤਰਪਾਲਾਂ ਅਸੀਂ ਲਿਆਂਦੀਆਂ ਨੇ। ਹੁਣ ਅੱਜ ਮੌਸਮ ਸਾਫ਼ ਹੈ, ਸਾਰੇ ਜਿਹੜੇ ਇੱਥੇ ਲੇਬਰ ਹੈ, ਲੇਬਰ ਨੇ ਲਾਉਣੀ। ਦੇਖੋ ਸਭ ਤੋਂ ਵੱਡੀ ਗੱਲ ਮੈਂ ਪਹਿਲਾਂ ਕਹਿ ਚੁੱਕਿਆ, ਲੇਬਰ ਦੀ ਬਹੁਤ ਵੱਡੀ ਪ੍ਰੋਬਲਮ ਹੈ। ਅਗਰ ਲੇਬਰ ਹੋਊ ਤਾਂ ਹੀ ਕੰਮ ਹੋਣਗੇ। ਹੁਣ ਇਹ ਪਿੰਡਾਂ ਦੇ ਵਿੱਚੋਂ ਜਿਹੜੇ ਨਰੇਗਾ ਵਾਲੇ ਬੰਦੇ ਆਉਂਦੇ ਨੇ, ਬੀਬੀਆਂ ਆਉਂਦੀਆਂ ਨੇ, ਬੀਬੀਆਂ ਦਾ ਕੰਮ ਕਿੰਨਾ ਹੁੰਦਾ, ਉਹ ਵਿਚਾਰੇ 10 ਵਜੇ ਆਉਂਦੇ ਨੇ, 4 4:30 ਵਗ ਜਾਂਦੇ ਨੇ। ਤੇ ਸਾਨੂੰ ਇੱਥੇ ਡੀ ਸਾਹਿਬ ਨੂੰ ਬੇਨਤੀ ਕਰਦੇ ਆ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ, ਸਾਨੂੰ ਇੱਥੇ ਪੱਕੀ ਲੇਬਰ 35 ਤੋਂ 40 ਬੰਦੇ ਦਿੱਤੀ ਜਾਣ ਤਾਂ ਕਿ ਅਸੀਂ ਗਊਸ਼ਾਲਾ ਦੇ ਵਿੱਚ ਗਊਆਂ ਜਿਹੜਾ ਪਾਲਣ ਪੋਸ਼ਣ ਉਹ ਸਹੀ ਤਰੀਕੇ ਨਾਲ ਕਰ ਸਕੀਏ।
ਇਹ ਜ਼ਿਲ੍ਹੇ ਦੀ ਸਭ ਤੋਂ ਵੱਡੀ ਗਊਸ਼ਾਲਾ ਪਟਿਆਲਾ ਜ਼ਿਲ੍ਹੇ ਸਰਕਾਰੀ।
ਸਭ ਤੋਂ ਇੱਕ ਗਊਸ਼ਾਲਾ ਪੂਰੇ ਜ਼ਿਲ੍ਹੇ ਦੇ ਵਿੱਚ 9 ਹਲਕੇ ਪੈਂਦੇ ਨੇ ਜੀ। ਇੱਥੇ ਪਿੰਡਾਂ ਨੂੰ ਵੀ ਬੇਨਤੀ ਕਰਦਾ ਮੈਂ ਸਾਰੇ ਨੇੜੇ ਦੇ ਨੂੰ ਵੀ ਇੱਥੇ ਤੁਸੀਂ ਆਓ, ਸਾਰੇ ਰਲ ਮਿਲ ਕੇ ਸੇਵਾ ਕਰੀਏ ਤਾਂ ਕਿ ਗਊ ਮਾਤਾ ਤੋਂ ਉੱਪਰ ਆਸ਼ੀਰਵਾਦ ਲੈ ਕੇ ਚੱਲੀਏ ਤੇ ਸਦਾ ਲਈ ਸੇਵਾ ਕਰਦੇ ਰਹੀਏ।
ਇਸ ਤਰ੍ਹਾਂ ਜੀ ਵੀ ਸਰਕਾਰੀ ਗਊਸ਼ਾਲਾ ਦੇ ਵਿੱਚ 1600 ਤੋਂ ਉੱਪਰ ਜਿਹੜੇ ਜਾਨਵਰ ਹੈਗੇ, ਗਊਆਂ ਨੇ, ਢੱਠੇ ਨੇ, ਅਤੇ ਜਿਹੜੇ ਲੋਕ ਅਵਾਰਾ ਛੱਡ ਦਿੰਦੇ ਨੇ ਉਹਨਾਂ ਨੂੰ ਅਸੀਂ ਜਿਹੜੇ ਵੱਖ ਵੱਖ ਕਮੇਟੀਆਂ ਦੇ ਰਾਹੀਂ, ਜਿਵੇਂ ਮਿਊਨਸੀਪਲ ਕਾਰਪੋਰੇਸ਼ਨ ਦੇ ਨੇ ਅਤੇ EO ਦਫ਼ਤਰ ਇੱਥੇ ਸਮਾਣਾ, ਜਿਹੜੀ ਨਗਰ ਕੌਂਸਲ ਸਮਾਣਾ ਵੱਲੋਂ ਜਿਹੜੇ ਜਾਨਵਰ ਪਕੜ ਕੇ ਅਵਾਰਾ ਇੱਥੇ ਛੱਡੇ ਜਾਂਦੇ ਤਾਂ ਜੋ ਐਕਸੀਡੈਂਟ ਨਾ ਹੋਣ ਅਤੇ ਲੋਕਾਂ ਦੀਆਂ ਜਿਹੜੀਆਂ ਫਸਲਾਂ ਦਾ ਨੁਕਸਾਨ ਨਾ ਕਰਨ।
ਸਰ, ਦੇਖ ਰਿਹਾ ਮੈਂ ਵੀ ਕਾਫੀ ਜ਼ਰੂਰਤ ਹੈ, 2.5-3 ਕਰੋੜ ਰੁਪਏ ਤਾਂ ਕਹਿੰਦੇ ਬਕਾਇਆ, ਮੰਨ ਲਓ ਇਸ 'ਚ ਕਰਜ਼ਾ ਚੜਿਆ ਗਊਸ਼ਾਲਾ ਤੇ ਉਹਦੇ ਲਈ ਕਿਸ ਤਰ੍ਹਾਂ ਪ੍ਰਬੰਧ ਕਰ ਰਿਹਾ ਹੈ ਮਤਲਬ ਪ੍ਰਸ਼ਾਸਨ?
ਇਹਦੇ ਬਾਰੇ ਇਹ ਹੈ ਜੀ ਵੀ ਰਿਪੋਰਟ ਜਿਹੜੀ ਹੈਗੀ ਹੈ ਡੀ ਸਾਹਿਬ ਨੂੰ ਅਤੇ ਕਮਿਸ਼ਨਰ ਮਿਊਨਸੀਪਲ ਕਾਰਪੋਰੇਸ਼ਨ ਨੇ ਅਤੇ ਇੱਥੋਂ ਦੇ EO ਸਾਹਿਬ ਨੂੰ ਲਿਖਿਆ ਹੋਇਆ ਹੈਗਾ। ਕਾਊਸੈਸ ਬਕਾਇਆ ਤਾਂ ਹੈਗਾ, ਲੇਕਿਨ ਉਹਦੀ ਲਿਖਾ ਪੜ੍ਹੀ ਜਾਰੀ ਹੈਗੀ ਹੈ ਅਤੇ ਜਿਹੜੇ DC ਸਾਹਿਬ ਇਹਦੇ ਵਿੱਚ ਨਿੱਜੀ ਰੁਚੀ ਲੈ ਕੇ ਅਤੇ ਇਹਦੀ ਅਦਾਇਗੀ ਕਰਨ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅਤੇ
ਚੇਅਰਮੈਨ ਸਾਹਿਬ ਆਉਣਗੇ, ਉਹਨਾਂ ਨੂੰ ਵੀ ਕਹੋਗੇ ਵੀ ਪੈਸਾ ਭੇਜਿਆ ਜਾਵੇ?
ਹਾਂਜੀ, ਉਹਨਾਂ ਵੱਲੋਂ ਵੀ ਜੇ ਕੋਈ ਉਹਨਾਂ ਦੇ ਗਊਸ਼ਾਲਾ ਨੂੰ ਉਹਨਾਂ ਵੱਲੋਂ ਮਦਦ ਕੀਤੀ ਜਾਂਦੀ ਹੋਏਗੀ ਤਾਂ ਉਹਨਾਂ ਤੋਂ ਵੀ ਮੰਗ ਕਰਾਂਗੇ ਵੀ ਉਹ ਦੇਣ ਤਾਂ ਜੋ ਗਊ ਧਨ ਦੀ ਜਿਹੜੀ ਸੇਵਾ ਹੋ ਸਕੇ। ਅਤੇ ਸਾਡੇ ਹਿੰਦੂ
ਲੇਬਰ ਦੀ ਵੀ ਸਰ ਸਮੱਸਿਆ ਹੈ, ਨੋ ਸਿਰਫ ਮਜ਼ਦੂਰ ਹੈ ਇੱਥੇ, ਬੰਦੇ 35-40 ਚਾਹੀਦੇ ਹੈ, ਪਸ਼ੂ ਜ਼ਿਆਦਾ।
ਅਸੀਂ ਇਸ ਤਰ੍ਹਾਂ ਹੈਗਾ, ਦੇਖੋ ਸੋਰਸਸ ਆਫ ਇਨਕਮ ਦੇਖਣਾ ਪੈਂਦਾ ਹੈਗਾ ਅਤੇ ਅਸੀਂ ਜਿਹੜੀ ਲੇਬਰ ਦੀ ਪ੍ਰਤੀਪੂਰਤੀ ਉਹ ਮਨਰੇਗਾ ਰਾਹੀਂ ਮਸਟਰੋਲ ਪਵਾ ਕੇ ਕਰਵਾ ਲੈਂਦੇ ਹੈਗੇ ਹਾਂ। ਅਤੇ ਐਜ਼ ਸੱਚ ਹੁਣ ਕੋਈ ਹੈ ਨਹੀਂ ਗੀ, ਤੁਸੀਂ ਅੱਜ ਨਹੀਂ ਹੈ, ਜਦੋਂ ਮਰਜ਼ੀ ਤੁਸੀਂ ਵਿਜਿਟ ਕਰੋਗੇ ਤਾਂ ਪਹਿਲਾਂ ਨਾਲੋਂ ਬਹੁਤ ਫਰਕ ਹੈ। ਮੈਂ ਖੁਦ ਵੀ ਇੱਥੇ ਸਮਾਣੇ ਰਿਹਾਇਸ਼ ਰੱਖੀ ਵੀ ਆ, ਗਾਹੇ ਬਗਾਹੇ ਮੈਂ ਆਉਂਦਾ ਰਹਿੰਦਾ।
ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.